ਅੱਜ ਆਪਾਂ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਡੋਰੀ ਦੇ ਨਾਲ ਲਟਕਣ ਲਾਉਣੇ ਸਿਖਾਉਂਦੇ ਆ ਵੀ ਕਿਵੇਂ ਇਹਨਾਂ ਨੂੰ ਅਟੈਚ ਕਰਨਾ। ਇੱਕ ਮੈਂ ਅਟੈਚ ਕਰ ਲਿਆ, ਦੇਖੋ, ਤੇ ਦੂਜਾ ਮੈਂ ਅਟੈਚ ਕਰਨ ਲੱਗੀ ਹਾਂ। ਆਹ ਦੇਖੋ, ਇੱਦਾਂ ਜਿੰਨੀ ਵੀ ਤੁਹਾਨੂੰ ਮੋੜਨਾ ਓਨਾ ਕੁ ਮੋੜ ਲਓ ਤੇ ਇਹਨੂੰ ਮੋੜੇ ਹੋਏ ਦੇ ਵਿੱਚ ਦੀ ਇੱਦਾਂ ਲੰਘਾ ਲਓ। ਇੱਦਾਂ ਇੱਥੋਂ ਇੰਨਾ ਜਿੰਨਾ ਤੁਸੀਂ ਮੋੜਨਾ ਓਨਾ ਮੋੜ ਸਕਦੇ। ਇੱਥੋਂ ਲੰਘਾ ਕੇ ਜਿੰਨਾ ਤੁਹਾਨੂੰ ਲੰਬਾ, ਜਿੰਨਾ ਵੀ ਲੰਬਾ ਚਾਹੀਦਾ ਓਨਾ ਤੁਸੀਂ ਕਰਕੇ ਤੇ ਓਨਾ, ਜੇ ਤੁਹਾਨੂੰ ਇੰਨਾ ਚਾਹੀਦਾ ਤਾਂ ਇੰਨਾ ਕਰ ਸਕਦੇ ਹੋ, ਜੇ ਮੈਨੂੰ ਇੰਨਾ ਕੁ ਚਾਹੀਦਾ ਤੇ ਮੈਂ ਇੰਨੇ ਦੇ ਵਿੱਚ ਇੱਦਾਂ ਵਿੱਚ ਪਾ ਕੇ ਗੱਠ ਮਾਰ ਲਾਂਗੀ। ਇੱਥੋਂ ਗੱਠ ਅਟੈਚ ਚੰਗੀ ਤਰ੍ਹਾਂ ਟੈ ਕਰ ਲੈਣੀ, ਨੋਟ ਬਣਾ ਲੈਣੀ ਹੈ। ਇੱਥੋਂ ਫੜ ਲੈਣਾ ਤੇ ਇੱਥੋਂ ਐਵੇਂ ਆਪਾਂ ਲਪੇਟ ਦੇਣਾ। ਦੇਖੋ, ਟਾਈਟ ਟਾਈਟ ਲਪੇਟਣਾ, ਨਾਲ ਨਾਲ ਜਿਹੜਾ ਮਤਲਬ ਲਪੇਟਿਆ ਹੋਇਆ ਵੀ ਸੋਹਣਾ ਲੱਗੇ। ਇਹ ਬਿਲਕੁਲ ਆਸਾਨ ਤਰੀਕਾ ਵਾ, ਇਹਦੇ ਨਾਲ ਮਤਲਬ ਮਜ਼ਬੂਤੀ ਵੀ ਰਹਿੰਦੀ ਹੈ, ਇੱਕ ਨਵਾਂ ਜਿਹਾ ਲੁੱਕ ਆ ਜਾਂਦਾ। ਇੰਨਾ ਕੁ ਰਹਿ ਗਿਆ, ਇਹਦੇ ਵਿੱਚ ਤੁਸੀਂ ਸੂਈ ਫਸਾ ਕੇ ਇਹਨੂੰ ਇੱਦਾਂ ਕਰ ਦੇਣਾ, ਇਹਦੇ ਵਿੱਚ ਐਂ ਸੂਈ ਫਸਾ ਲੈਣਾ, ਇੱਥੋਂ ਪੱਕਾ ਕਰ ਲੈਣਾ ਸੂਈ ਨਾਲ। ਆਹ ਜਿੰਨਾ ਵੀ ਵੱਧ ਗਿਆ ਇਹਨੂੰ ਕੱਟ ਦਿਓ। ਇੱਥੋਂ ਪੱਕਾ ਕਰ ਲਿਓ।
ਦੇਖੋ, ਆਪਣੇ ਦੋਨੇ ਲਟਕਣ ਤਿਆਰ ਹੋ ਗਏ।